ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ ਹੋਈਆਂ, ਇੱਕ ਗੱਬਣਾ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ, ਬਹੁਤ ਵਧੀਆ ਜੀ। ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਠੀਕ ਹੈ ਜੀ। ਠੀਕ ਹੈ, ਨੇੜੇ ਪਿੰਡ ਬਾਈ?
ਜਿਹੜੇ ਦਾ ਸਲਾਮਤਪੁਰਾ ਰਹਿ ਜਾਂਦਾ ਜੀ, ਫਿਰ ਭਗਤਾ ਭਾਈ ਕਾ ਇੱਧਰ ਰਾਮਪੁਰਾ ਫੂਲ ਵਿਚਾਲੇ ਹੀ ਆਇਆ ਜੀ।
ਹੂੰ ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਸੌ ਇਕਵੰਜਾ ਜੀ।
ਹਾਂਜੀ,
ਦੂਜਾ ਹੈਗਾ ਸੱਤਰ ਅੱਠ ਸੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ,
ਦੂਜਾ ਸੂਆ ਸੂਈ ਬਾਈ ਜੀ ਇਹ, ਤੇ ਅੱਜ ਹੀ ਸੂਈ ਹੈ ਸਵੇਰੇ ਚਾਰ ਵਜੇ।
ਕਦੋਂ ਸੂਈ ਹੈ ਬਾਈ? ਠੀਕ ਆ ਬਾਈ, ਜੇਰ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ ਪਈ ਹੈ ਬਾਈ।
ਜੇਰ ਪੈ ਗਈ, ਉਹ ਪਈ ਹੈ ਬੱਠਲ 'ਚ। ਹਾਂਜੀ, ਚਾਰ ਕੁ ਵਜੇ ਸੂਈ ਸੀਗੀ ਤੇ ਸਾਢੇ ਕੁ ਛੇ ਬੱਚਾ ਦਿੱਤਾ ਜੀ।
ਠੀਕ ਆ ਬਾਈ, ਠੀਕ ਆ। ਬੱਚਾ ਕੀ ਦੇਤਾ ਬਾਈ? ਬੱਚਾ ਦੇਤਾ। ਠੀਕ ਆ ਬਾਈ, ਤੇ ਕਿੰਨਾ ਕੁ ਬੌਲਾ ਕੱਢਿਆ ਦਾ?
ਹਾਂਜੀ, ਇਹਦਾ ਪੰਜ ਛੇ ਲੀਟਰ ਕੱਢਿਆ ਸੀਗਾ ਜੀ, ਟੇਕ ਕੇ ਬਹਿ ਜੂਗੀ ਤੇ ਜੇਰ ਪਈ ਪੈ ਗਈ ਜੀ, ਬੱਚਾ ਬੱਚਾ ਬਾਕੀ ਬੱਚਾ ਚੰਗਾਇਆ ਸੀਗਾ।
ਠੀਕ ਆ। ਹੂੰ ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਥਣ ਬਹੁਤ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ ਬਈ, ਕੱਲਾ ਕੱਲਾ ਥਣ, ਗੁਲਾਬੀ ਥਣ।
ਹਾਂਜੀ ਹਾਂਜੀ, ਥਣ ਬਹੁਤ ਚੰਗਾ ਜੀ। ਹਾਂਜੀ,
ਚਵਾਈ ਕਿਵੇਂ ਆ ਬਈ?
ਚਵਾਈ ਤਾਂ ਬੜੀ ਚੰਗੀ ਜੀ, ਇੱਕ ਨੰਬਰ ਚਵਾਈ ਜੀ।
ਠੀਕ ਆ, ਖੋਲ ਲਾ ਬਈ, ਤੋੜ ਕੇ ਦਿਖਾ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਬਾਕੀ ਠੰਡੀ ਹੈ ਜੀ, ਐ ਨਹੀਂ ਗੱਲ ਕੋਈ, ਠੰਡੀ ਠੰਡੀ ਹਾਂਜੀ। ਬਾਕੀ ਥਣ ਥੁਣ ਦੇਖੋ ਜੀ ਕਿੰਨਾ ਚੰਗਾ ਲੱਗਿਆ।
ਕਿਆ ਬਾਤ ਆ ਬਈ, ਲੇਵਾ ਲੂਵਾ ਕਮਾਲ, ਕੱਲਾ ਕੱਲਾ ਥਣ, ਚਾਰੇ ਥਣ ਵਿੱਥੀ ਤੇ।
ਹਾਂ, ਦੁੱਧ ਵੀ ਚੰਗਾ ਦੇਊ ਜੀ, ਮਤਲਬ ਦਸ ਦਿਨਾਂ ਦੇ ਦੁੱਧ ਤੇ ਆ ਜਾਣਾਗਾ। ਤੇ ਦੁੱਧ ਦਾ ਵੀ ਚੰਗਾ ਦੇਊ ਦੁੱਧ।
ਹੂੰ ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਰੰਗ ਰੂਪ ਚੰਗਾ ਗਾ, ਥਣ ਥੁਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਨੰਬਰ ਵਨ ਆ, ਤੇ ਜੇਰ ਵੀ ਬਾਈ ਬੱਠਲ ਦੇ ਵਿੱਚ ਪਾ ਕੇ ਰੱਖੀ ਬੈਠਾ, ਤੇ ਲੇਵਾ ਤਾਂ ਬਾਈ ਕਮਾਲ ਹੀ ਆ।
ਚਵਾਈ ਤਾਂ ਬਾਹਲੀ ਚੰਗੀ।
ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ, ਤੇ ਸ਼ਾਮ ਤੱਕ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਹੋਰ ਵੀ ਵਧੀਆ ਤਿਆਰ ਕਰ ਲੈਣੀ ਆ। ਮੋੜ ਲਿਆ ਬਾਈ।
ਛੱਡ ਪੁੱਤ, ਛੱਡ ਦੇ।
ਕੀ ਮੁੱਲ ਆ ਬਾਈ ਇਹਦਾ?
ਮੁੱਲ ਹੀ ਜਮਾ ਲੈਣ ਦੇਣ ਤਰੇਹਠ ਹਜ਼ਾਰ ਰੁਪਈਆ ਜੀ, ਬਸ ਤਰੇਹਠ ਹਜ਼ਾਰ ਦੇਣੀ।
ਠੀਕ ਆ, ਤਰੇਹਠ ਹਜ਼ਾਰ ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂਜੀ,
ਮੁੱਲ ਜਾਇਜ਼ ਆ ਤਰੇਹਠ ਹਜ਼ਾਰ, ਮਾਨਤਾਨ ਜਿਹੜਾ ਹੋ ਜਾਣਾ।
ਖੜ ਜਾ
ਲੇਵਾ ਲੂਵਾ ਕਮਾਲ ਆ, ਥਣ ਥੁਣ ਬਹੁਤ ਚੰਗਾ, ਕੱਦ ਵਿੱਡ ਵੀ ਫੁੱਲ ਆ, ਜਾਤ ਬਰੀਡ ਚੰਗੀ ਆ, ਚਵਾਈ ਚੂਈ ਵੀ ਬਾਈ ਕਹਿੰਦਾ ਨੰਬਰ ਵਨ, ਨਾੜਾ ਨੂੜਾ ਬਹੁਤ ਚੰਗੀਆਂ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ।
ਖੜ ਜਾ। ਬਾਕੀ ਠੰਡੀ ਠੁੰਡੀ ਤਾਂ ਬਾਹਲੀ ਹੈ ਜੀ, ਕੋਈ ਚੱਕਰ ਹੀ ਨਹੀਂ ਗਾ, ਜਿਵੇਂ ਮਰਜ਼ੀ ਬੈਠਾ ਰਹੇ ਥੱਲੇ, ਕੋਈ ਬਿਨਾਂ ਬੱਚੇ ਤੋਂ ਬਹਿ ਜਾ ਭਾਵੇਂ, ਕੋਈ ਚੱਕਰ ਨਹੀਂ ਆਏ, ਕੋਈ ਚੱਕਰ ਨਹੀਂ।
ਠੀਕ ਆ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਹੂੰ ਸਹੀ ਗੱਲ ਆ ਬਾਈ।
ਠੰਡੀ ਠੰਡੀ ਬਹੁਤ ਜੀ। ਬਾਕੀ ਚੋਣ ਚਾਣ ਬਹੁਤ ਸੋਹਣਾ ਜੀ।
ਹੂੰ ਲੈ ਚਵਾਈ ਦੇਖੋ, ਚਵਾਈ ਬਹੁਤ ਚੰਗੀ ਆ ਨਾ, ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ ਹਨਾ।
ਹੂੰ ਹਾਂ, ਕੋਈ ਚੱਕਰ ਹੀ ਨਹੀਂ ਜੀ। ਹੁਣ ਜਿਵੇਂ ਆਪਾਂ
ਹੂੰ ਲੈ ਬੌਲਾ ਮਾਰਦੀ ਆ ਬਾਈ, ਤੇ ਨਿਆਣਾ ਬਾਈ ਕਹਿੰਦਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ। ਲੈ ਚਵਾਈ ਚੁਵੀ ਬਹੁਤ ਚੰਗੀ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ।
ਠੰਡੀ ਬਾਹਲੀ ਹੈ ਜੀ। ਬਾਕੀ ਲੇਬਲ ਲੂਬਲ ਬਹੁਤ ਹੈ ਜੀ, ਹੁਣ ਤਾਂ ਹੁਣ ਬੌਲਾ ਨਿਕਲਿਆ ਵਗਾ, ਲੇਬਲ ਲੂਬਲ ਬਹੁਤ ਹੈ ਜੀ।
ਠੀਕ ਆ। ਹੂੰ ਸਹੀ ਗੱਲ,
ਵੱਡੀ ਹੈ ਬੈਠ ਕੱਦ ਕਾਠ ਵਾਲੀ
ਸਹੀ ਗੱਲ ਆ। ਅੱਗੇ ਬਾਈ ਦੋ ਨੰਬਰ।
ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਜੀ।
ਕਦੋਂ ਸੂਈ ਹੈ ਬਾਈ?
ਇਹ ਕੱਲ ਦੀ ਸੂਈ ਜੀ।
ਠੀਕ ਆ। ਬੱਚਾ ਕੀ ਹੈ ਬਾਈ?
ਬੱਚਾ ਜੀ ਇਹਦੇ ਕੋਲ।
ਬੱਚਾ ਬਾਈ।
ਹਾਂਜੀ।
ਤੇ ਕਿੰਨਾ ਕੁ ਬੋਲਾ ਹੁਣ?
ਬੌਲਾ ਹੋਊ ਜੀ ਇਹਦੇ ਕੋਲ ਗਿਆਰਾਂ ਲੀਟਰ।
ਨੈਟ ਤਿਆਰ ਆ ਬਾਈ?
ਹਾਂਜੀ, ਇੰਨਾ ਕੁ ਹੋਊਗਾ ਇਹਦੇ ਕੋਲ।
ਆ ਚਵਾਈ ਚੁਈ?
ਚਵਾਈ ਵੀ ਇੱਕ ਨੰਬਰ ਜੀ।
ਠੀਕ ਹੈ। ਜੇਰ ਜੂਰ ਪੈ ਗਈ ਬਾਈ?
ਜੇ ਜਮਾ ਓਕੇ ਗਾਰੰਟੀ ਜੇ ਦੀ ਭਾਰ।
ਠੀਕ ਆ। ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਦੇਖੋ, ਕਮਾਲ ਦਾ ਥਣ। ਚਵਾਈ ਚੁਈ ਬਾਈ ਕਹਿੰਦਾ ਨੰਬਰ ਇੱਕ, ਲੇਵਾ ਲੂਵਾ ਬਹੁਤ ਚੰਗਾ।
ਚਵਾਈ ਚ ਵੀ ਬਹੁਤ ਸੋਹਣੀ ਜੀ।
ਪਿਛਾਂਹ ਤੋਂ ਵੀ ਆਰਡਰ ਦੇਖੋ ਬਈ, ਕਮਾਲ ਦਾ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਖੋਲ ਲਾ ਬਈ, ਤੋਰ ਕੇ ਦਿਖਾ ਦੇ। ਯਾਦ ਬਰੀਡ ਚੰਗੀ ਆ, ਰੰਗ ਰੂਪ ਚੰਗਾ ਤੇ ਲੇਵਾ ਲੂਵਾ ਕਮਾਲ ਆ, ਕੱਦ ਵੱਡ ਠੀਕ ਆ ਬਈ। ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਫੂੰਟ ਕਰਮ ਵਾਲੀ ਦੀ ਚੰਗੀ ਆਊ। ਫੇਸ ਫੂਸ ਵੀ ਚੰਗਾ, ਸੂਈ ਸਵਾਈ, ਬੱਚਾ ਮਗਰ ਬੱਚਾ ਬਈ। ਕੀ ਮੁੱਲ ਆ ਬਈ ਇਹਦਾ?
ਇਹ ਤਰਤਾਲੀ ਹਜ਼ਾਰ ਦੀ ਦੇ ਦੇਣੀ ਜੀ।
ਮਾਨਤਾਨ ਹੋ ਜੂ ਬਈ?
ਬਸ ਛੋੜ ਛੱਪੇ ਵਾਲਾ ਮਾਨ ਤਾਨ ਕਰ ਲਾਂਗੇ ਜੀ, ਬਾਹਲਾ ਨਹੀਂ ਜੀ।
ਠੀਕ ਆ, ਜਮਾ ਜਾਇਜ਼ ਮੁੱਲ ਤਰਤਾਲੀ ਹਜ਼ਾਰ ਰੁਪਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ।
ਮੁੱਲ ਆਪਣਾ ਜਾਣੀ ਬਾਹਲਾ ਵਾਧੇ ਘਾਟੇ ਵਾਲਾ ਨਹੀਂ ਕਰਦੇ ਜੀ ਆਪਾਂ। ਮੁੱਲ ਆਪਾਂ ਪਹਿਲਾਂ ਹੀ ਜਾਇ ਕਰਦੇ, ਹੁਣ ਇਹੀ ਜਿਹਾ ਬੈਠ ਦਾ ਕੌਣ ਤਰਤਾਲੀ ਮੰਗਦਾ ਜੀ?
ਠੀਕ ਆ। ਹੂੰ, ਸਹੀ ਗੱਲ, ਜਮਾ ਜਾਇਜ਼ ਮੁੱਲ ਆ ਬਈ ਤਰਤਾਲੀ ਹਜ਼ਾਰ ਰੁਪਿਆ, ਬਾਕੀ ਫਿਰ ਵੀ ਚਲੋ ਮਾਨਤਾਨ ਹੋ ਜੂ।
ਚੁਰੰਜਾ ਹਜ਼ਾਰ ਰੁਪਇਆ ਮੰਗਦਾ ਜੀ ਅਗਲਾ।
ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਆ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਲੱਗਿਆ ਗਾ। ਕੱਦ ਵੱਡ ਵੀ ਚੰਗਾ, ਰੰਗ ਰੂਪ ਵੀ ਚੰਗਾ, ਗਰਮੀ ਨਹੀਂ ਮੰਨਦੀ ਹੈ ਨਾ ਬਾਈ?
ਗਰਮੀ ਨਹੀਂ ਮੰਨਦੀ, ਕ੍ਰਾਸ ਬਰੀਡ ਆ।
ਹੂੰ, ਫੈਂਡ ਫੂੰਡ ਬਹੁਤ ਚੰਗੇ।
ਦੁੱਧ ਵੀ ਮੰਨ ਲਾ ਮੱਝਾਂ ਵਰਗਾ ਹੋਊ ਇਹਦਾ, ਤੇ ਦੁੱਧ ਵੀ ਉਮੀਦ ਹੈ ਵੀ ਮੈਂ ਸੇਵਾ ਵਾਲੇ ਕੋਲੇ ਜਾ ਵੜੀ ਪੰਦਰਾਂ ਸੋਲਾਂ ਲੀਟਰ ਪਾ ਦੂ ਜੀ।
ਠੀਕ ਆ। ਹੂੰ, ਠੀਕ ਆ ਬਾਈ। ਹੂੰ, ਅੱਗੇ ਵੀਰੇ ਦੋ ਨੰਬਰ। ਕਿਹੜਾ ਸੂਆ?
ਇਹ ਪਹਿਲਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਹੈ ਬਾਈ?
ਇਹ ਚੌਥਾ ਦਿਨ ਹੈ ਜੀ ਸੂਈ ਨੂੰ।
ਠੀਕ ਆ। ਬੱਚਾ ਕੀ ਆ ਬਾਈ?
ਇਹਦੇ ਮਗਰ ਬੱਚਾ ਜੀ।
ਬੱਚਾ ਬਾਈ।
ਬੱਚੀ ਹੈਗਾ। ਬੱਚੀ ਹੈ।
ਬੱਚੀ ਆ। ਠੀਕ ਆ।
ਅੱਛਾ, ਇਹਦੇ ਮਗਰ ਬੱਚੀ ਹੈ ਜੀ।
ਬੱਚਾ ਬਾਈ, ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਆ, ਬੈਡ ਵੀ ਚੰਗੀ ਆ।
ਹਾਂਜੀ ਹਾਂਜੀ।
ਆਰਡਰ ਨੇੜ ਤੋਂ ਚੈੱਕ ਕਰੋ।
ਮੈਂ ਕਿਹਾ ਬਾਹਲੀਆਂ ਸਫਾਈਆਂ ਜੀ ਬੱਚੀ ਤੇ, ਥੱਲੇ ਸਿੰਗ ਨਹੀਂ ਦਿਖਾਈ ਜੀ ਅਗਲੇ ਨੇ, ਤਾਂ ਕਰਕੇ ਥੋੜੀ ਜਿਹੀ ਮੰਨ ਲਾ ਇੱਕ ਮੈਂ ਸਹੀ।
ਹੂੰ, ਠੀਕ ਆ। ਥਣ ਥੁਣ ਚੰਗਾ ਲੱਗਿਆ ਹਨਾ।
ਬਾਹਲੀ ਠੰਡੀ ਠੰਡੀ ਦੇਖੋ ਜੀ ਕਿੰਨੀ ਹੈ, ਗੁਲਾਬੀ ਥਣ ਲੱਗਿਆ।
ਹੂੰ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਆਪਣੇ ਰਾਤ ਹੀ ਆਈ ਹੈ ਜੀ ਆਪਣੇ ਕੋਲੇ।
ਠੀਕ ਆ।
ਹਾਂਜੀ।
ਹੂੰ, ਯਾਦ ਬਰੀਡ ਚੰਗੀ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ। ਬਾਕੀ ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਫੂੰਟ ਕਰਮ ਵਾਲੀ ਦੀ ਫੁੱਲ ਚੰਗੀ ਆਊ।
ਹਾਂ ਪੁੱਤ,
ਤੋਰਾ ਤਾਰਾ ਚੈੱਕ ਕਰੋ ਬੈੜ ਦਾ ਚੰਗਾ, ਥਣ ਬੜਾ ਚੰਗਾ ਲੱਗਿਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ।
ਬਾਹਲਾ ਬਰੀਕਾਂ ਵਾਲੀ ਬੈੜ ਆ ਜੀ, ਬਰੀਕਾਂ ਵਾਲੀ ਬੈੜ ਆ ਗਈ।
ਸਹੀ ਗੱਲ ਆ ਬਾਈ। ਕੀ ਮੁੱਲ ਆ ਬਾਈ ਇਹਦਾ?
ਥਣ ਥੁਣ ਬਾਹਲਾ ਚੰਗਾ ਲੱਗਿਆ ਦੇਖੋ ਜੀ।
ਮੁੱਲ ਕੀ ਆ ਬਾਈ?
ਨਾ ਪੁੱਤ,
ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ ਤੇਤੀ ਹਜ਼ਾਰ ਦੀ ਦੇ ਦੇ ਜੀ।
ਤੇਤੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਨਾ ਪੁੱਤ, ਹਟ ਜਾ।
ਤੇਤੀ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਥਣ ਲੇਵਾ ਚੰਗਾ, ਬੱਚਾ ਮਗਰ ਬੱਚੀ, ਬੱਚੀ ਦਿਖਾ।
ਆ ਤਾਂ ਆਈ ਕਰਕੇ ਹਲੇ ਡਰਦੀ ਜੀ ਕੈਮਰੇ ਤੋਂ, ਤਾਂ ਹੋਏ ਉਹ ਨਹੀਂ ਗੱਲ ਕੋਈ।
ਠੀਕ ਆ।
ਜੋ ਮੈਂ ਕੋਈ ਥੱਕਾ ਐ ਬੈਠਾ ਰਿਹਾ ਬਿਨਾਂ ਬੱਚਿਓਂ ਬਹਿ ਜਾ ਥੱਲੇ, ਕੋਈ ਚੱਕਰ ਨਹੀਂ ਗਾ, ਕੋਈ ਚੱਕਰ ਨਹੀਂ, ਐਂ ਬਹਿ ਜਾ, ਕੋਈ ਚੱਕਰ ਨਹੀਂ ਜੀ।
ਹੂੰ, ਠੀਕ ਆ। ਠੀਕ ਆ ਬਾਈ, ਜਿਵੇਂ ਮਰਜ਼ੀ ਬਾਈ ਕਹਿੰਦਾ ਬੈਠਾ ਰਹੇ, ਕੋਈ ਚੱਕਰ ਹੀ ਨਹੀਂਗਾ ਤੇ ਠੰਡੀ ਸੀਲ ਪੂਰੀ ਆ।
ਠੰਡੀ ਠੰਡੀ ਤਾਂ ਬਾਹਲੀ ਹੈ ਜੀ, ਕੋਈ ਚੱਕਰ ਨਹੀਂ। ਬਾਕੀ ਚੋਣ ਚਾਣ ਬਹੁਤ ਸੋਹਣਾ ਲੱਗਿਆ ਜੀ।
ਅੱਛਾ, ਚੋਣ ਦਿਖਾ ਨਾ ਲੈ, ਚਵਾਈ ਬਹੁਤ ਚੰਗੀ ਹੈ ਨਾ। ਲੈ ਕਿਆ ਬਾਤ ਆ ਬਾਈ, ਚਵਾਈ ਬਹੁਤ ਚੰਗੀ ਆ, ਕੱਲੀ ਕੱਲੀ ਲੈ ਧਾਰ ਆ ਬਈ, ਗੰਨੇ ਵਰਗੀ ਧਾਰ ਹੈਗੀ।
ਮੈਂ ਕਿਹਾ ਬਾਹਲਾ ਚੰਗਾ ਚੋਣ ਲੱਗਿਆ ਜੀ ਦੇਖੋ। ਲਓ ਜੀ,
ਬਾਕੀ ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਹੈ। ਮੁੱਲ ਵੀ ਜਾਇਜ਼ ਆ, ਤੇਤੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ, ਤੇਤੀ।
ਅੱਗੇ ਬਈ ਜਰਸੀ ਲਾਸਟ,
ਹਾਂਜੀ, ਪਹਿਲਾ ਸੂਈ ਸੂੰਦੀ ਹੈ ਜੀ, ਕੱਚੀ ਹੈ ਜੀ, ਦਸ ਬਾਰਾਂ ਦਿਨ ਦੀ।
ਪਹਿਲਾ ਸੂਆ, ਕੱਚੀ ਆ ਹਜੇ।
ਹਾਂਜੀ, ਦਸ ਬਾਰਾਂ ਦਿਨ ਲੈਂਦੀ ਜੀ ਬੱਚੀ।
ਠੀਕ ਆ ਬਈ। ਕਿੰਨਾ ਕੁ ਦੁੱਧ ਦੇ ਦੂਗਾ ਐਸਟੀਮੇਟ ਜਿਹਾ?
ਦੇ ਦੂ ਜੀ, ਮਤਲਬ ਵੀ ਗਿਆਰਾਂ ਬਾਰਾਂ ਲੀਟਰ ਦੁੱਧ ਤਾਂ ਦੇ ਦੂ ਜੀ ਮੈਂ ਤਾਂ।
ਠੀਕ ਆ ਬਈ।
ਹਾਂਜੀ,
ਹੂੰ, ਤੋਰ ਦੇ ਬਾਈ ਮੜੀ।
ਬਾਕੀ ਜਾਤ ਬਰੀਡ ਆ ਬੱਚੀ ਦੀ ਵਧੀਆ।
ਰੰਗ ਰੂਪ ਚੰਗਾ, ਮੱਝਾਂ ਵਰਗਾ ਦੁੱਧ ਦਊਗੀ।
ਜਿਵੇਂ ਇੱਧਰ ਇੱਧਰਲੀ ਜਰਸੀ ਦਾ ਬੱਚਾ ਜੀ ਆਪਣੇ ਪੰਜਾਬ ਵਾਲੀ ਜਿਵੇਂ।
ਠੀਕ ਆ। ਹੂੰ, ਫੇਸ ਫੂਸ ਚੰਗਾ, ਬੋਦੀ ਬਾਦੀ ਚੰਗੀ ਹੈ, ਚੰਗੀ ਆ ਬੈੜ ਬਈ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ ਤਿਆਰ ਕਰੂ।
ਹਾਂਜੀ, ਇੱਧਰ ਹੀ ਆ ਜਾਓ। ਬਸ ਇਕੱਲੀ ਕੱਚੀ ਕੱਚੀ ਹੈ ਜੀ ਬਸ।
ਹਜੇ ਬਾਈ ਦਾ ਆਖਦਾ ਵੀ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਮੋੜ ਲਿਆ ਬਾਈ। ਤੇ ਕੀ ਮੁੱਲ ਆ ਬਾਈ ਇਹਦਾ ਫਿਰ?
ਇਹਦਾ ਵੀ ਤੇਤੀ ਹਜ਼ਾਰ ਜੀ।
ਤੇਤੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਬਸ ਜੀ ਮਾੜਾ ਮੋਟਾ ਕਰ ਲਾਂਗੇ ਜੀ।
ਠੀਕ ਹੈ, ਤੇਤੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ।
ਬਾਕੀ ਸਾਫ ਆ ਜੀ, ਕੱਚੀ ਕੱਚੀ ਹੈ ਜੀ, ਤਾਂ ਹੀ ਇਹ ਮੁੱਲ ਹੈਗਾ। ਜਿਹੜਾ ਕੋਈ ਦਸ ਬੰਦਾ ਦਿਨ ਬੰਦਾ ਸਾਂਭ ਨੂੰ, ਬੱਚੀ ਤਾਂ ਪੰਤਾਲੀ ਹਜ਼ਾਰ ਦੀ ਹੈ ਜੀ।
ਹੂੰ, ਠੀਕ ਆ।
ਹਾਂਜੀ,
ਹੂੰ, ਸਹੀ ਗੱਲ ਆ ਬਾਈ ਦੀ, ਕੱਚੀ ਕੱਚੀ ਆ, ਥਣ ਲੇਵਾ ਬਹੁਤ ਚੰਗਾ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਲੇਵਾ ਲੂਵਾ ਵੀ ਕਮਾਲ ਆ, ਰੰਗ ਰੂਪ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਠੰਡੀ ਸੀਲ ਪੂਰੀ ਆ, ਜਿਵੇਂ ਮਰਜ਼ੀ ਲੈ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਬਾਕੀ ਐਂ ਪੂਰੀ ਠੰਡੀ ਹੈ ਜੀ, ਐ ਨਹੀਂ ਗੱਲ ਕੋਈ, ਮੈਂ ਕਿਹਾ ਜਿਵੇਂ ਕੋਈ ਗੱਲ ਹੀ ਨਹੀਂ ਜੀ, ਪੂਰੀ ਠੰਡੀ ਹੈ।
ਹੂੰ, ਨਗ ਭਰਾ ਕੋਲੇ ਸੀਗੇ ਬਈ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।